ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਅਤੇ ਕਿਸਾਨ ਵੀਰਾਂ ਨੂੰ। ਆਪਣੇ ਚੈਨਲ KOKRI DAIRY FARM ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੱਜਣੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਇੱਕ ਬਹੁਤ ਹੀ ਸੋਹਣੀ ਮੱਝ ਨੀਲੀ ਰਾਵੀ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਇਹ ਮੱਝ ਦੀ ਡਿਟੇਲ ਇਸ ਤਰ੍ਹਾਂ ਵੀ ਇਹਦਾ ਜਿਹੜਾ ਸੂਆ ਵਾ ਉਹ ਦੂਜਾ ਵਾ, ਦੂਜੇ ਸੂਏ ਸੂਈ ਹੋਈ ਆ ਤੇ ਮਗਰ ਇਹਦੇ ਆ ਕੱਟਾ। ਤੇ ਸੂਈ ਨੂੰ ਤਕਰੀਬਨ ਦਿਨ ਹੋ ਚੁੱਕੇ ਆ ਵੀਹ ਤੋਂ ਬਾਈ, ਵੀਹ ਮੰਨ ਲਓ, ਬਾਈ ਮੰਨ ਲਓ। ਤੇ ਦੁੱਧ ਇਸ ਥੱਲੇ ਇਹਦੇ ਥੱਲੇ ਤਿਆਰ ਆ ਜੀ, ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਆ। ਜਿਹੜੀ ਥਣ ਲੇਵੇ ਦੀ ਕੁਆਲਿਟੀ ਆ ਉਹ ਤੁਸੀਂ ਵੀਡੀਓ ਵਿੱਚ ਵੇਖੀ ਜਾਂਦੇ ਹੋ। ਬਾਡੀ ਸਟਰਕਚਰ ਮੱਝ ਦਾ ਬਹੁਤ ਸੋਹਣਾ ਵਾ, ਸਾਊ ਸੀਲ ਬਹੁਤ ਆ, ਠੰਡੀ ਬਹੁਤ ਆ, ਲੱਤਾਂ ਗੱਡ ਕੇ ਖੜ ਜਾਂਦੀ ਹੈ ਮਿਲਣ ਲੱਗੀ। ਤੇ ਮਗਰ ਇਹਦੇ ਕੱਟਾ ਵਾ। ਤੇ ਜਿਹੜੀ ਇਹ ਮੱਝ ਖੜੀ ਆ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਜੀਦਪੁਰ ਸਾਹਿਬ, ਜਿੱਥੇ ਗੁਰਦੁਆਰਾ ਜਾਮਨੀ ਸਾਰਾ, ਤੇ ਉਹਦੇ ਬਿਲਕੁਲ ਨੇੜੇ ਬਾਈ ਹੁਣਾਂ ਦਾ ਘਰ ਆ। ਤੇ ਬਾਈ ਬਹੁਤ ਟੌਪ ਦਾ ਜਿਹੜਾ ਨੀਲੀ ਰਾਵੀ ਦਾ ਕੰਮ ਕਰਦਾ ਵਾ, ਚੰਗੇ ਚੰਗੇ ਪਸ਼ੂ ਲਿਆਉਂਦਾ ਬਾਈ ਤੇ ਮਤਲਬ ਸ਼ੌਕੀਨ ਪਸ਼ੂ ਬਾਈ ਲੈ ਕੇ ਆਉਂਦਾ ਵਾ, ਕੋਈ ਮਾੜਾ ਪਸ਼ੂ ਨਹੀਂ ਬਾਈ ਲੈ ਕੇ ਆਉਂਦਾ। ਤੇ ਜਿਹੜੇ ਸੱਜਣ ਮੱਝ ਖਰੀਦਣ ਦੇ ਚਾਹਵਾਨ ਆ ਉਹ ਆਪਾਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚਲਾ ਦਿਆਂਗੇ। ਤੇ ਸੱਜਣੋ, ਮਤਲਬ ਕੋਈ ਬਾਹਲੇ ਮੁੱਲ ਦੀ ਨਹੀਂ ਗੀ, ਬਹੁਤ ਬਾਈ ਨੇ ਜਾਇਜ਼ ਮੁੱਲ ਕੀਤਾ ਵਾ ਤੇ ਮੁੱਲ ਬਾਈ ਕਹਿੰਦਾ ਵੀ ਆਪਾਂ ਫੋਨ ਤੇ ਹੀ ਕਰ ਲਾਂਗੇ। ਤੇ ਜਿਹੜੇ ਸੱਜਣ ਖਰੀਦਣ ਦੇ ਚਾਹਵਾਨ ਆ ਉਹ ਬਾਈ ਨਾਲ ਇੱਕ ਵਾਰੀ ਫੋਨ ਤੇ ਸੰਪਰਕ ਕਰ ਲੈਣ। ਬਾਰਡਰ ਏਰੀਏ ਦੀ ਮੱਝ ਆ ਇਹ, ਬਿਲਕੁਲ ਬਾਰਡਰ ਤੋਂ ਲਿਆਂਦੀ ਹੋਈ ਬਾਈ ਕਹਿੰਦਾ ਵੀ ਮੱਝ ਆ ਤੇ ਬਹੁਤ ਚੰਗੀ ਮੱਝ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।